ਅਕਨ ਟੱਕਰ ਤੋਂ ਲੈ ਕੇ ਗੋਰਾਗੜ ਚੌਂਕ ਤੱਕ ਆਏ ਆ ਕੀ ਹਾਲਾਤ ਦੇਖਿਆ ਤੁਸੀਂ ਬਾਜ਼ਾਰ ਦੇ ਦੇਖੋ ਜੀ ਇਹ ਜਿਹੜਾ ਬਾਜ਼ਾਰ ਹੈ ਤੁਸੀਂ ਕਮਾ ਕੇ ਦੇਖਿਓ ਕਿੰਨਾ ਖੁੱਲਾ ਬਾਜ਼ਾਰ ਹੈ ਇਹ ਸਿਰਫ ਜਿਹੜਾ ਜਾਮ ਲੱਗ ਰਿਹਾ ਇਸ ਤਰ੍ਹਾਂ ਦੇ ਦੁਕਾਨਦਾਰ ਹੈ ਜਿਨ੍ਹਾਂ ਦੀ ਵਜ੍ਹਾ ਕਰਕੇ ਜਿਹੜਾ ਜਾਮ ਲੱਗ ਰਿਹਾ ਇਹਨਾਂ ਨੂੰ ਕਈ ਵਾਰੀ ਪਹਿਲਾਂ ਜ਼ੁਬਾਨੀ ਵਾਰਨਿੰਗ ਦੇ ਚੁੱਕੇ ਆ ਪਰ ਇਹ ਟਸ ਤੋਂ ਮੱਸ ਨਹੀਂ ਹੁੰਦੇ ਬੜੀ ਹੈਰਾਨਗੀ ਦੀ ਗੱਲ ਹੈ ਮੈਨੂੰ ਕੱਲ ਵੀ ਫੋਨ ਇਥੋਂ ਆਇਆ ਪਿਜਾਮ ਲੱਗਾ ਪਰਸੋਂ ਵੀ ਫੋਨ ਆਇਆ ਜਾਮ ਲੱਗਾ ਤੇ ਜਾਮ ਲੱਗਣ ਦਾ ਕਾਰਨ ਇਹ ਲੋਕ ਹੈ ਦੁਕਾਨਾਂ ਵਾਲੇ ਇਹਨਾਂ ਨੂੰ ਬੜਾ ਸਮਝਾਇਆ ਪਰ ਇਹ ਨਹੀਂ ਬਾਜ਼ ਆ ਰਹੇ ਜਾਣ ਬੁੱਝ ਕੇ ਜਾਮ ਜੜੇ ਆ ਇਹ ਲਵਾ ਰਹੇ ਆ ਇਹ ਬਾਜ਼ਾਰ ਇੰਨਾ ਟਾਈਟ ਨਹੀਂ ਹੈ ਬਾਜ਼ਾਰ ਬੜਾ ਖੁੱਲਾ ਪਰ ਗੱਲ ਕੀ ਹੈ ਜਦ ਤੱਕ ਵਿਜ਼ਨ ਨਹੀਂ ਖੁੱਲਦਾ ਇਹ ਆਪਣਾ ਜਿਹੜਾ ਬ੍ਰੇਨ ਹੈ ਉਹਨੂੰ ਨਹੀਂ ਵਰਤਦੇ ਜਿਹੜੀ ਆਪਣੀ ਇੱਕ ਈਗੋ ਬਣੀ ਹੈ ਜਾਂ ਇੱਕ ਆਕੜ ਬਣੀ ਹੈ ਮਨ ਦੇ ਵਿੱਚ ਵੀ ਮੈਂ ਨਹੀਂ ਸੁਧਰਨਾ ਜੋ ਮਰਜ਼ੀ ਕਰ ਲਓ ਮੈਂ ਤੇ ਅੱਧਿਆਂ ਰੱਖਣਾ ਤੇ ਜਾਮ ਲੱਗਣ ਦੇ ਕਾਰਨ ਜਿਹੜੇ ਆ ਇਹ ਆ ਹੁਣ ਆਪ ਕਾਰਵਾਈ ਕੀ ਕਰ ਰਹੇ ਆ ਹੁਣ ਨੇ ਤੇ ਕਾਰਵਾਈ ਕਰ ਰਹੇ ਆ ਇੱਕ ਵਾਰੀ ਤੁਹਾਨੂੰ ਵਾਰਨਿੰਗ ਦੇ ਰਹੇ ਆ ਦੇਖੋ ਗੱਲ ਇਸ ਤਰ੍ਹਾਂ ਆ ਲੰਘਣ ਦਿਓ ਜੀ ਆ ਲੰਘਾ ਦਿਓ ਲੰਘਾ ਦਿਓ ਲੰਘਾ ਦਿਓ ਅੱਗੇ ਲੰਘੋ ਹਾਂਜੀ ਇੱਕ ਸਨੇ ਕਿਹਾ ਕਿ ਕਈ ਹਲਕਾ ਆਕੜ ਨੂੰ ਛੱਡ ਕੇ ਨਰਮ ਹੋ ਜਾ ਕਮ ਆਜ ਦੀ ਕਈ ਹਜ਼ਾਰ ਬਣਦੇ ਲੋਹਾ ਆਕਰ ਨੂੰ ਛੱਡ ਕੇ ਨਰਮ ਹੋਇਆ ਸੰਦ ਉਸ ਦੇ ਕਈ ਹਜ਼ਾਰ ਬਣਦੇ ਇਹ ਜਸਟ ਲਾਈਕ ਇਹ ਆਗਰੇ ਲੋਗ ਨਰਮ ਹੋ ਜਾਣਗੇ ਸਾਡੀ ਗੱਲ ਨੂੰ ਸਮਝ ਲੈਣਗੇ ਤੇ ਜਾਮ ਨਹੀਂ ਲੱਗਦੇ ਜਾਮ ਲੱਗਣ ਦਾ ਕਾਰਨ ਦੁਕਾਨਦਾਰਾਂ ਦਾ ਜਿਹੜਾ ਸਮਾਨ ਬਾਰ ਲੱਗਾ ਉਹਦੇ ਕਰਕੇ ਆ ਜਿਹੜਾ ਬੰਦਾ ਆਪਣੀ ਆਕਰ ਨਹੀਂ ਛੱਡਦਾ ਉਹਦਾ ਕੁਝ ਨਹੀਂ ਬਣਦਾ ਜਦੋਂ ਲੋਹਾ ਨਰਮ ਹੁੰਦਾ ਸੰਧ ਲੋਹਾ ਆਕੜ ਨੂੰ ਛੱਡ ਕੇ ਨਰਮ ਹੋਇਆ ਸੰਦ ਉਸਦੇ 23000 ਬਣਦੇ ਜਦੋਂ ਲੋਹਾ ਆਪਣੀ ਆਕੜ ਨੂੰ ਛੱਡ ਦਿੰਦਾ ਲੀਕੋਡ ਬਣ ਜਾਂਦਾ ਉਹਦੇ ਕਈ ਸੰਦ ਬਣਦੇ ਆ ਤੇ ਜਿਹੜਾ ਲੋਹਾ ਆਕੜਿਆ ਰਹਿੰਦਾ ਉਹਨੂੰ ਜੰਗਾਲ ਖਾਂਦਾ ਜਸਟ ਲਾਈਕ ਇਹਨਾਂ ਨੂੰ ਬਹੁਤ ਵਾਰੀ ਸਮਝਾਇਆ ਕਿ ਸ਼੍ਰੀਮਾਨ ਜੀ ਇਦਾਂ ਨਾ ਕਰੋ ਨਾ ਕਰੋ ਜਾਮ ਦਾ ਕਾਰਨ ਇਹ ਲੋਕ ਹੈ ਇਹ ਦੁਕਾਨਦਾਰ ਹੈ ਤੇ ਕੇ ਆ ਤੇ ਕੇ ਨਾ ਕੱਪੜੇ ਵਾਲੀ ਦੁਕਾਨ ਇੱਕ ਉਹ ਦੁਕਾਨਾ ਪਿੱਛੇ ਦੋ ਹੁਣ ਤੁਸੀਂ ਦੇਖਿਓ ਕੈਮਰਾ ਕਮਾਇਓ ਸਮਾਨ ਪਿੱਛੇ ਕੀਤਾ ਮੈਂ ਕਿਹਨੇ ਭਾਵੇਂ ਟਰੱਕ ਲੰਘਾ ਦਿਓ ਇੱਧਰ ਦੀ ਜਾਮ ਨਹੀਂ ਲੱਗ ਸਕਦਾ ਜਾਮ ਲੱਗਣ ਦਾ ਤਿੰਨ ਦੁਕਾਨਾਂ ਕਰਨ ਚੱਕੋ ਜੀ ਸਮਾਨ ਆਪਣਾ ਅਕਸਰ ਸਰ ਇੱਕ ਸਵਾਲ ਆ ਮੇਰਾ ਛੋਟਾ ਜਿਹਾ ਅਕਸਰ ਦੇਖਿਆ ਗਿਆ ਚਾਹੇ ਨਗਰ ਨਿਗਮ ਇੱਧਰ ਆ ਜਵੇ ਚਾਹੇ ਪੁਲਿਸ ਮਿਲਾ ਜੇ ਇੱਧਰ ਆ ਜਾਣ ਉਹਨਾਂ ਦੇ ਜਾਣ ਤੋਂ ਬਾਅਦ ਫੇਰ ਉਹੀ ਹਾਲਾਤ ਬਣ ਜਾਂਦੇ ਆ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਲਫਾ ਆਕਰ ਨੂੰ ਛੱਡ ਕੇ ਨਰਮ ਹੋ ਜਾ ਤੇ ਜਿਹੜੀ ਤੁਹਾਡੇ ਦਿਮਾਗ ਦੇ ਵਿੱਚ ਇੱਕ ਈਗੋ ਆ ਇੱਕ ਆਕੜ ਆ ਵੀ ਅਸੀਂ ਨਹੀਂ ਸੁਧਰਨਾ ਉਹਨੂੰ ਛੱਡ ਕੇ ਨਰਮ ਹੋ ਜਾਓ ਤੇ ਜਾਮ ਲੱਗਣਾ ਹੀ ਨਹੀਂ ਹੁਣ ਇਹ ਚਾਹੁੰਦੇ ਆ ਕਿ ਸਾਨੂੰ ਅਨਸ਼ੇਧ ਲਫ਼ਜ਼ ਬੋਲੋ ਸਾਨੂੰ ਕਿ ਇਦਾਂ ਦੇ ਲਫ਼ਜ਼ ਬੋਲੋ ਜਿਹੜਾ ਬੁਰਾ ਲੱਗੇ ਅਸੀਂ ਕਿਉਂ ਬੋਲਣਾ ਇਹ ਅਸੀਂ ਤੁਹਾਡੇ ਜਾਣ ਤੋਂ ਬਾਅਦ ਉਹੀ ਹਾਲਾਤ ਬੰਦੇ ਤੇ ਅਸੀਂ ਅਜੇ ਇੱਥੇ ਹੀ ਸਾਰਾ ਦੇਣਾ ਅਗਰ ਦੁਬਾਰੇ ਫੇਰ ਕਰਨਗੇ ਅਸੀਂ ਸਾਰੇ ਇਸ ਸਮਾਨ ਕਮੇਟੀ ਵਾਲੇ ਮੁਲਾਜ਼ਮੀ ਮੰਗਾ ਰਹੇ ਆ ਇਹਨਾਂ ਦਾ ਸਾਰੇ ਸਮਾਨ ਵਾਪਸ ਕੇ ਫਰਦਾ ਜਣਾ ਕਮੇਟੀ ਤੇ ਉਥੇ ਕਮੇਟੀ ਦਫਤਰ ਜਾ ਕੇ ਬੰਦ ਕਰਾ ਦੇਣਾ ਸਾਡਾ ਕਿਸੇ ਨੂੰ ਮਾੜਾ ਬੋਲਣਾ ਸਾਡਾ ਜੀ ਨਹੀਂ ਕਰਦਾ ਨਾਨਕ ਫਿੱਕਾ ਬੋਲੀਏ ਤੰਦਮਨ ਫਿੱਕਾ ਹੋਵੇ ਅਸੀਂ ਕਿਸੇ ਨੂੰ ਫਿੱਕਾ ਨਹੀਂ ਬੋਲਣਾ ਚਾਹੁੰਦੇ ਜਿਹੜੀ ਪ੍ਰੋਬਲਮ ਦੇਖਣ ਨੂੰ ਮਿਲੀ ਆ ਜਿੱਦਾਂ ਹੁਣ ਵੀ ਗੱਡੀ ਇੱਕ ਆਈ ਜਾਂਦਾ ਜਾਂ ਉਹਦਾ ਗੱਡੀ ਆ ਜਾਂਦੀ ਹੈ ਗੂਗਲ ਮੈਪ ਤੇ ਦੇਖ ਕੇ ਆ ਜਾਂਦੇ ਰਸਤਾ ਤੇ ਇਹਦੇ ਲਈ ਆਪਾਂ ਕੀ ਐਕਸ਼ਨ ਕਰ ਰਹੇ ਆ ਕੋਈ ਆਪਣੇ ਕੋਲੋਂ ਕੁਝ ਟ੍ਰੈਫਿਕ ਪੁਲਿਸ ਕੋਲੋਂ ਕੋਈ ਫੋਰਮ ਲਵਾਵਾਂਗੇ ਜਾਂ ਕੀ ਕਰਾਂਗੇ ਦੇਖੋ ਜੀ ਜੋ ਵੀ ਵਹੀਕਲ ਜਿਹੜਾ 4 ਵੀਲਰ ਹੈ ਇਸ ਸਾਈਡ ਨੂੰ ਆਏਗਾ ਉਧਰ ਟ੍ਰੈਪ ਕਰਨ ਨੂੰ ਨਾ ਮਤ ਆ ਉਹ ਜੋ ਚਲਾਨ ਬਣਦਾ ਉਹ ਕੀਤਾ ਜਾਏਗਾ ਜਿਹੜੇ ਟੈਂਪੂ ਵਾਲੇ ਵੀਰ ਐ ਆਟੋ ਰਿਕਸ਼ੇ ਵਾਲੇ ਵੀਰ ਐ ਇਹਨਾਂ ਸਾਰਿਆਂ ਨੂੰ ਅਸੀਂ ਬਹੁਤ ਵਾਰੀ ਕਹਿ ਚੁੱਕੇ ਆ ਕਿ ਇਹ ਵਨਵੇ ਹੈ ਘੰਟਾ ਘਰ ਸਾਈਡ ਤੋਂ ਇਸ ਸਾਈਡ ਨੂੰ ਸਿਰਫ ਦੋ ਲੋਕ ਆ ਸਕਦੇ ਆ ਇੱਕ ਤੇ ਸਵਾਰੀ ਵਾਲਾ ਤੋਂ ਆ ਸਕਦਾ ਇੱਕ ਕੋਈ ਐਮਰਜੈਂਸੀ ਵਾਲਾ ਕਿਸੇ ਦਾ ਕੋਈ ਬੱਚਾ ਬਿਮਾਰ ਆ ਕੋਈ ਖੁਦ ਬਿਮਾਰ ਆ ਉਹ ਦਵਾਈ ਲੈਣ ਵਾਸਤੇ ਇੱਧਰ ਨੂੰ ਆ ਸਕਦੇ ਆ ਔਰ ਕੋਈ ਵੀ 4 ਵੀਲਰ ਕਿਹੜਾ ਬਹਾਦਰਪੁਰ ਚੌਕ ਹੈ ਇਸ ਸਾਈਡ ਤੋਂ ਘੰਟਾ ਘਰ ਸਾਈਡ ਨੂੰ ਨਹੀਂ ਆਏਗਾ ਪੱਛੇ ਦੇਖਿਆ ਕਿ ਨੈਵੀਗੇਸ਼ਨ ਇੱਕ ਸਮੱਸਿਆ ਬਣਦੀ ਆ ਸਾਡਾ ਇਹ ਸਵਾਲ ਹੈ ਕਿ ਨੈਵੀਗੇਸ਼ਨ ਨੂੰ ਲੈ ਕੇ ਉੱਧਰ ਆ ਜਾਂਦੇ ਆ ਜਿਹੜੇ ਨੈਵੀ ਕੀ ਕਾਰਵਾਈ ਕਰਦੇ ਜਿਹੜੇ ਨੈਵੀਗੇਸ਼ਨ ਤੇ ਆ ਉਹ ਲੋਕਲ ਹਿਆਰਪੁਰ ਦੇ ਨਹੀਂ ਹੁੰਦੇ ਉਹ ਬੰਦੇ ਜਿਹੜੇ ਰੋਗ ਹੁੰਦੇ ਆ ਉਹ ਆ ਜਾਂਦੇ ਆ ਉਹ ਭਲੇਖੇ ਨਾਲ ਅੰਦਰ ਆ ਜਾਂਦੇ ਆ ਚਲੋ ਮੈਂ ਇਹ ਸਮਝਦਾ ਵੀ ਜੇ ਕੋਈ ਭਲੇਖੇ ਨਾਲ ਅੰਦਰ ਆ ਗਿਆ ਉਹਨੂੰ ਅਸੀਂ ਇੱਕ ਐਕਸਕਿਊਜ਼ ਵੀ ਕਰ ਸਕਦੇ ਆ ਤੇ ਮੁਤਾਬਕ ਮੋਟਰ ਵੀ ਇਕਲੈਕਟ ਦੇ ਦੋਦਾ ਚਲਾਨ ਵੀ ਕਰ ਸਕਦੇ ਆਂ ਵੀ ਉਹਦਾ ਵੇ ਆਫ ਟਾਕ ਜਿਹੜਾ ਉਹ ਕਿਸ ਤਰ੍ਹਾਂ ਦਾ ਜੇ ਤੇ ਉਹ ਬੰਦਾ ਗਲਤੀ ਮੰਨ ਲੈਂਦਾ ਵੀ ਸੌਰੀ ਸਰ ਮੈਨੂੰ ਪਤਾ ਨਹੀਂ ਸੀ ਮੈਂ ਬਾਹਰਲੇ ਡਿਸਟ੍ਰਿਕਟ ਦਾ ਮੈਂ ਗਲਤੀ ਨਾਲ ਆ ਗਿਆ ਉਹਨੂੰ ਅਸੀਂ ਇਨਸਾਨੀ ਤੌਰ ਤੇ ਮਾਫੀ ਕਰ ਸਕਦੇ ਆਂ ਤੇ ਜੇ ਉਹਦਾ ਵੇ ਆਫ ਟਾਕ ਠੀਕ ਨਹੀਂ ਹੈਗਾ ਫਿਰ ਉਹਦਾ ਜੋ ਬਣਦਾ ਚਲਾਨ ਉਹ ਕੀਤਾ ਜਾਵੇਗਾ ਅੱਜ ਅਸੀਂ ਇੱਥੇ ਆਏ ਆਂ ਇਹ ਭਾਈ ਸਾਹਿਬ ਹਾਂਡਾ ਜੀ ਇਹਨਾਂ ਦੀ ਇਹਨਾਂ ਦੇਖੋ ਪੁਲਿਸ ਪ੍ਰਸ਼ਾਸਨ ਦੀ ਤਾਰੀਫ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਇੱਥੇ ਆਇਆ ਹੈ ਆਗੇ ਜਾ ਮਟਾਇਆ ਸਾਨੂੰ ਬਹੁਤ ਵਧੀਆ ਲੱਗਾ ਸਾਨੂੰ ਸਿਰ ਤੇ ਸਿਰ ਤੁਹਾਡੇ ਕੋਆਪਰੇਸ਼ਨ ਦੀ ਲੋੜ ਹੈ ਪਲੀਜ਼ ਸਾਨੂੰ ਕੋਆਪਰੇਟ ਕਰੋ ਇਹ ਜਿਹੜਾ ਬਾਜ਼ਾਰ ਹੈ ਅੱਜ ਤੋਂ ਬਾਅਦ ਇਸ ਬਾਜ਼ਾਰ ਵਿੱਚ ਜਾਮ ਬਿਲਕੁਲ ਨਹੀਂ ਲੱਗ ਸਕਦਾ ਜਿਹੜੀ ਰੇਲਵੇ ਕ੍ਰੋਸਿੰਗ ਸੀ ਉਹਨੂੰ ਜਾਮ ਮੁਕਤ ਕੀਤਾ ਜਿਹੜਾ ਗਊਸ਼ਾਲਾ ਬਾਜ਼ਾਰ ਉਹਨੂੰ ਜਾਮ ਮੁਕਤ ਕੀਤਾ ਹੁਣ ਇਸ ਬਾਜ਼ਾਰ ਨੂੰ ਜਦ ਤੱਕ ਅਸੀਂ ਜਾਮ ਮੁਕਤ ਕਰਨ ਹੀ ਲੈਂਦੇ ਅਸੀਂ ਚੈਨ ਦਾ ਸਾਹ ਨਹੀਂ ਲੈਣਾ ਥੈਂਕ ਯੂ ਜੀ ਅਜੀਬ ਜਿਹੀ ਗੱਲ ਹੈ ਮੈਂ ਅਸ਼ੋਕਮਰ ਕਾਕੋ ਜੀ ਕੀ ਕਿਹਾ ਜਾਂਦੇ ਆ ਠੀਕ ਹੈ ਸਾਰੇ ਉਹ ਸ਼ਾਹਪੁਰ ਕੰਜਸਟਿਡ ਏਰੀਆ ਹੈਗਾ ਲੇਕਿਨ ਉਹਦੇ ਵਿੱਚ ਕਈ ਵਾਰ ਬੜੀ ਸਾਨੂੰ ਦੁਕਾਨਦਾਰ ਦਾ ਤੁਹਾਡੇ ਨਾਲ ਸਹਿਯੋਗ ਕਰਦੇ ਆ ਲੇਕਿਨ ਗੱਡੀਆਂ ਵੱਡੀਆਂ ਗੱਡੀਆਂ ਵਿੱਚ ਆ ਜਾਂਦੀਆਂ ਕੋਈ ਨਾ ਜਾਮ ਲੱਗਦਾ ਇੱਕ ਈ ਰਿਕਸ਼ਾ ਵਾਲਿਆਂ ਦਾ ਥੋੜਾ ਜਿਆਦਾ ਸੀ ਚਾਹੁੰਦੇ ਆ ਵੀ ਇਹ ਖਾਲੀ ਲੈ ਕੇ ਵੀ ਤੁਰੇ ਜਾਂਦੇ ਆ ਆਪਣੀ ਫੈਮਿਲੀ ਨੂੰ ਵਿੱਚ ਵੜਾਉਂਦੇ ਆ ਕਈ ਵਾਰ ਆਪਣੀ ਮਸ਼ੀਨ ਵਿੱਚ ਵੜਾਉਂਦੇ ਆ ਗੱਲਾਂ ਕਰਦੇ ਕਿਦਾ ਸ਼ਾਪਿੰਗ ਕਰੀਦੀ ਆ ਕਿਦਾ ਇੰਜੋਏ ਕਰੀਦਾ ਇਦਾਂ ਤੁਰੇ ਰਹੇ ਆ ਕੋਈ ਨਾ ਜਮ ਲੱਗ ਜਾਂਦਾ ਉਹ ਤੇ ਸਾਰਿਆਂ ਨੂੰ ਦਿੱਕਤ ਆਉਂਦੀ ਹੈ ਜੀ ਜਮ ਕਿੰਨੇ ਕੋਈ ਲੱਗਦਾ ਜ਼ਿਆਦਾ ਜੀ ਤੇ ਮੋਸਲੀ ਜਮ ਸ਼ਾਮ ਨੂੰ ਲੱਗ ਜਾਂਦਾ ਕੋਰਾ ਗਿੱਟਾ ਜਿਹੜਾ ਜੋਨੇ ਜਿੱਦਾਂ ਗਲਤ ਪਾਰਕਿੰਗ ਕਰਦੇ ਆ ਜਾਂ ਗਲਤ ਸਾਈਡ ਤੇ ਲੈ ਕੇ ਆਉਂਦੇ ਆ ਇਹਨਾਂ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਆ ਆਪਣੇ ਸ਼ਹਿਰ ਬਾਰੇ ਦੇਖੋ ਜੀ ਆਮ ਕਰਕੇ ਸਾਰੇ ਸ਼ਹਿਰ ਨੂੰ ਪਤਾ ਹੈ ਕਿੜੇ ਸਾਡੇ ਬਾਜ਼ਾਰ ਰਹਿ ਗਏ ਆ ਇਹ ਪੁਰਾਣੇ ਹੈਗੇ ਆ ਥੋੜੇ ਕੰਜਸਟਡ ਹੈਗੇ ਆ ਤੇ ਦੇਖੋ ਕਿੜੇ ਇਹਨਾਂ ਨੂੰ ਇਹਨਾਂ ਨੂੰ ਚਾਹੀਦਾ ਕੋਈ ਵੱਡੀਆਂ ਗੱਡੀਆਂ ਨਾਲ ਲੈ ਕੇ ਆਣ ਉਨੇ ਕ ਲੈ ਕੇ ਜਾਂ ਜਿੰਨੇ ਦੀ ਜਰੂਰਤ ਹੁੰਦੀ ਹੈ ਅੱਜ ਕੱਲ ਦਾ 2 ਵਾਈਕਲ ਸਾਰਿਆਂ ਕੋ ਡੂ ਵੀਲਰ ਸਾਰਿਆਂ ਕੋ ਹੈਗੇ ਆ ਜੀ ਕਿਤੇ ਵੀ ਦੇਖਿਆ ਗਿਆ ਕੋਈ ਕੁਸਤ ਦੁਕਾਨਦਾਰ ਆ ਜਿਹੜੇ ਕੁਸਤ ਉਹ ਜਿਆਦਾ ਸਮਾਨ ਆਪਣਾ ਬਾਹਰ ਲਾਉਂਦੇ ਆ ਹਾਂ ਹਾਂ ਮੈਂ ਦੁਕਾਨਦਾਰਾਂ ਨੂੰ ਵੀ ਅਪੀਲ ਕਰਦਾ ਥੋੜਾ ਜਿਹਾ ਆਪਣਾ ਸਮਾਨ ਕਿੜਾ ਉਹ ਅੰਦਰ ਲਾਣ ਕਿਉਂਕਿ ਕੋਈ ਕੋ ਸਾਮਾਨ ਬਾਹਰ ਲਗਾਉਂਦੇ ਐ ਐਕਟਿਵ ਲੱਗ ਜਾਂਦੀ ਐ ਦੋ ਚਾਰ ਪੰਜ ਫੁੱਟ ਉਹਨੇ ਬਾਹਰ ਕੱਢਿਆ ਦੋ ਤਿੰਨ ਫੁੱਟ ਉਹਨੇ ਐਕਟਿਵ ਨਾਲ ਰੋਕ ਲਿਆ ਉਹਨਾਂ ਨੂੰ ਜਾਮ ਲੱਗਦਾ ਕੋਈ ਦੁਕਾਨਦਾਰਾਂ ਨੂੰ ਮੈਂ ਇਹ ਸਮਝਾਵਾ ਕੇ ਸੰਜੋਗ ਕਰਾਂਗੇ ਜੀ ਪੂਰਾ ਜੀ ਮੈਂ ਜੀ ਵਿੱਕੀ ਜੀ ਮੇਰਾ ਨਾਮ ਇਹ ਹੈ ਜੀ ਇਹ ਗੋਰਾਗੜ ਚੌਂਕ ਜੀ ਕੀ ਪ੍ਰੋਬਲਮ ਕੀ ਆਉਂਦੀ ਇੱਥੇ ਜੀ ਪ੍ਰੋਬਲਮ ਸਰ ਸ਼ਾਮ ਨੂੰ ਜਾਮ ਲੱਗ ਜਾਂਦਾ 1 ਘੰਟਾ ਪੂਰਾ ਜਾਮ ਰਹਿੰਦਾ ਕਿੰਨੇ ਦਿਨ ਹੋ ਗਿਆ ਐਦਾਂ ਪ੍ਰੋਬਲਮ ਚੱਲਦੀ ਜੀ ਜਾਮ ਲੱਗਦਾ ਕਾਰਨ ਕੀ ਹੈ ਜੀ ਕਾਰਨ ਇਹ ਰਿਸ਼ਾ ਬਹੁਤ ਆਉਂਦੇ ਜੀ ਖਾਲੀ ਰਿਸ਼ਾ ਜ਼ਿਆਦਾ ਹੁੰਦਾ ਇਹ ਰੋਡ ਤੇ ਅੱਛਾ ਜੀ ਗੱਡੀਆਂ ਵੀ ਆਉਂਦੀਆਂ ਕੋਈ ਨੈਵੀਗੇਸ਼ਨ ਲੱਗ ਕੇ ਆਇਆਂ ਦਾ ਕੋਈ ਚੰਦਪੁਰਨੀ ਵਾਲਾ ਆਇਆਂ ਦਾ ਕੋਈ ਆਇਆਂ ਦਾ ਸ਼ਾਮ ਨੂੰ ਕਿੰਨੇ ਵਜੇ ਜੀ 6 7 ਵਜੇ ਜੀ ਇਹ ਹੁਣ ਸਰ ਇਸ ਟਾਈਮ ਤੁਹਾਨੂੰ ਕੋਈ ਲੱਗ ਰਿਹਾ ਪਏ ਉਹ ਘੰਟਾ ਕਰਤਾ ਕੋਈ ਜਾਮ ਦੇਖਦਾ ਹੋਵੇ ਇਸ ਵੇਲੇ ਕੁਝ ਨਹੀਂ ਹੁੰਦਾ ਜਾਮ ਦੀ ਹੀ ਪ੍ਰੋਬਲਮ ਜਾਮ ਨੂੰ ਇੱਥੇ ਰੱਖ ਦੇ